ਸਤਿੰਦਰ ਸਿੰਘ। ਗਿਣਤੀ ਕੋਈ ਨਹੀਂ ਜੀ। ਹਾਂਜੀ, ਆਪਣਾ ਬਲੱਡ ਕਿਸੇ ਦੇ ਕੰਮ ਆ ਜਾਏ ਜੀ।
ਲਾਇਨ ਕਲੱਬ ਰਾਜਾ ਸਾਹਿਬ ਸੇਵਾ ਬੰਗਾ ਵੱਲੋਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਸਰਕਾਰੀ ਹਸਪਤਾਲ ਬੰਗਾ ਦੇ ਸਹਿਯੋਗ ਨਾਲ ਪਿੰਡ ਕੰਗਰੌੜ ਵਿਖੇ ਖੂਨਦਾਨ ਕੈਂਪ ਅਤੇ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ। ਇਹ ਪ੍ਰੋਜੈਕਟ ਪ੍ਰਧਾਨ ਲਵਦੀਪ ਕੁਮਾਰ ਕਰਨਾਣਾ ਦੀ ਅਗਵਾਈ ਵਿੱਚ ਲਗਾਇਆ ਗਿਆ। ਇਸ ਕੈਂਪ ਦੇ ਮੁੱਖ ਮਹਿਮਾਨ ਡਾਕਟਰ ਲਛਮਣ ਦਾਸ, ਖੇਤੀਬਾੜੀ ਅਫਸਰ ਅਤੇ ਕੁਲਦੀਪ ਭੂਸ਼ਣ, ਰੀਜਨ ਚੇਅਰਪਰਸਨ ਨਵਾਂਸ਼ਹਿਰ ਵੱਲੋਂ ਰਿਬਨ ਕੱਟ ਕੇ ਜਿੱਥੇ ਕੈਂਪ ਦੀ ਸ਼ੁਰੂਆਤ ਕੀਤੀ, ਉੱਥੇ ਉਹਨਾਂ ਕਿਹਾ ਕਿ ਇਹ ਕਲੱਬ ਹਮੇਸ਼ਾ ਮਾਨਵਤਾ ਦੀ ਸੇਵਾ ਲਈ ਤਤਪਰ ਤਿਆਰ ਰਹਿੰਦਾ ਹੈ। ਇਸ ਵਕਤ ਵੀ ਜੋ punjab ਵਾਸੀਆਂ ਤੇ ਹੜ੍ਹਾਂ ਦੀ ਮਾਰ ਪਈ ਹੈ, ਉਸ ਨੂੰ ਮੁੱਖ ਰੱਖ ਕੇ ਇਹ ਖੂਨਦਾਨ ਕੈਂਪ ਅਤੇ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ ਹੈ। ਕਲੱਬ ਸਕੱਤਰ ਗਗਨਦੀਪ ਸਿੰਘ, ਬਲਵਿੰਦਰ ਸਿੰਘ, ਰਜਿੰਦਰ ਸਿੰਘ ਢਡਵਾਣ ਨੇ ਦੱਸਿਆ ਕਿ ਇਸ ਕੈਂਪ ਵਿੱਚ 30 ਯੂਨਿਟ ਖੂਨ ਦੇ ਇਕੱਤਰ ਹੋਏ ਹਨ ਅਤੇ 150 ਮਰੀਜ਼ਾਂ ਦੇ ਅੱਖਾਂ ਦਾ ਚੈੱਕਅਪ ਕਰਕੇ ਉਹਨਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ ਹਨ।
ਮੇਰਾ ਨਾਮ ਡਾਕਟਰ ਲਛਮਣ ਦਾਸ, ਖੇਤੀਬਾੜੀ ਅਫਸਰ ਬਲਾਕ ਬੰਗਾ। ਤੇ ਅੱਜ ਪਿੰਡ ਕੰਗਰੌੜ ਵਿਖੇ ਲਾਇਨਜ਼ ਕਲੱਬ ਰਾਜਾ ਸਾਹਿਬ ਸੇਵਾ ਬੰਗਾ ਵੱਲੋਂ ਬਲੱਡ ਡੋਨੇਸ਼ਨ ਤੇ ਆਈ ਚੈੱਕਅਪ ਕੈਂਪ ਜਿਹੜਾ ਆਰਗੇਨਾਈਜ਼ ਕੀਤਾ ਗਿਆ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਸਾਰੇ ਜਿਹੜੇ ਲਾਇਨਜ਼ ਆ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਇਹ ਜਿਹੜਾ ਸੋਸ਼ਲ ਵੈਲਫੇਅਰ ਦਾ ਕੰਮ ਆ, ਇਹ ਉਹਨਾਂ ਨੇ ਕੀਤਾ ਆ, ਕਿਉਂਕਿ ਬਲੱਡ ਡੋਨੇਸ਼ਨ ਦਾ ਜਿਹੜਾ ਕੰਮ ਆ, ਬਲੱਡ ਖੂਨਦਾਨ ਮਹਾਦਾਨ, ਇਹ ਸਭ ਨੂੰ ਪਤਾ ਆ ਤੇ ਬਹੁਤ ਸਾਰੀਆਂ ਜ਼ਿੰਦਗੀਆਂ ਜਿਹੜੀਆਂ ਬਚਾਈਆਂ ਜਾਂਦੀਆਂ ਆ ਇਹਦੇ ਨਾਲ। ਇਸੇ ਤਰੀਕੇ ਨਾਲ ਲਾਇਨਜ਼ ਕਲੱਬ ਹੋਰ ਵੀ ਕੰਮ, ਜਿਹੜੇ ਪਲਾਂਟੇਸ਼ਨ ਆ ਜਾਂ ਗਰੀਬ ਬੱਚਿਆਂ ਦੀਆਂ ਹੈਲਪ ਕਰਨੀਆਂ, ਸਟੂਡੈਂਟ ਦੀ ਹੈਲਪ ਕਰਨੀ, ਕਿਤਾਬਾਂ ਕਾਪੀਆਂ, ਇਹ ਵੀ ਇਹ ਕਰਕੇ ਅਲੱਗ-ਅਲੱਗ ਜਿਹੜੇ ਸੋਸ਼ਲ ਵਰਕ ਹੈ ਉਹ ਕਰਦਾ ਆ। ਤੇ ਮੈਂ ਸਾਰੇ ਲਾਇਨਜ਼ ਨੂੰ ਮੁਬਾਰਕਬਾਦ ਦਿੰਦਾ ਆ, ਉਹ ਕਾਮਨਾ ਕਰਦਾ ਹਾਂ ਕਿ ਇਸੇ ਤਰੀਕੇ ਦੇ ਨਾਲ ਭਵਿੱਖ ਵਿੱਚ ਵੀ ਆਪਾਂ ਲੋਕਾਂ ਦੀ ਸੇਵਾ ਜਿਹੜੇ ਕਰਦੇ ਰਹੀਏ। ਧੰਨਵਾਦ।
ਅੱਜ ਲਾਇਨਸ ਕਲੱਬ ਰਾਜਾ ਸਾਹਿਬ ਸੇਵਾ ਨੇ ਪਿੰਡ ਕੰਗਰੌੜ ਵਿਖੇ ਜਿੱਥੇ ਬਲੱਡ ਕੈਂਪ ਆਰਗੇਨਾਈਜ਼ ਕੀਤਾ, ਉਸ ਦੇ ਨਾਲ ਨਾਲ ਹੀ ਆਈ ਚੈੱਕਅਪ ਕੈਂਪ ਵੀ ਆਰਗੇਨਾਈਜ਼ ਕੀਤਾ। ਇਹ ਸਾਡੀ ਰੀਤ ਹੈ, ਅਸੀਂ ਬਲੱਡ ਕੈਂਪ ਦੇ ਨਾਲ ਨਾਲ ਹਰੇਕ ਸਾਲ ਹੀ ਆਈ ਚੈੱਕਅਪ ਕੈਂਪ ਵੀ ਕਰਦੇ ਹਾਂ, ਤਾਂ ਜੋ ਲੋੜਵੰਦ ਜਿਹੜੇ ਪੇਸ਼ੈਂਟ ਹਨ, ਉਹਨਾਂ ਨੂੰ ਮੁੱਢਲੀ ਸਹਾਇਤਾ ਮਿਲ ਸਕੇ। ਇਸ ਦੇ ਵਿੱਚ ਅਸੀਂ ਫ੍ਰੀ ਆਫ ਕਾਸਟ ਦਵਾਈਆਂ ਪ੍ਰਦਾਨ ਕਰਦੇ ਹਾਂ। ਇਸ ਦੇ ਵਿੱਚ ਸਾਡੇ ਲਾਇਨ ਡਾਕਟਰ ਮੁਕੇਸ਼ ਕੁਮਾਰ ਉਪਾਧਿਆਇ ਜੀ ਦੀ ਟੀਮ, ਉਹ ਸਾਡਾ ਸਹਿਯੋਗ ਦਿੰਦੀ ਹੈ, ਜੋ ਕਿ ਫ੍ਰੀ ਆਫ ਕਾਸਟ ਸਾਡਾ ਆਈ ਚੈੱਕਅਪ ਕੈਂਪ ਲਗਾਉਂਦੇ ਹਨ। ਇਹ ਵੀ ਸਾਡਾ ਸਾਲਾਨਾ ਹੀ ਆਈ ਚੈੱਕਅਪ ਕੈਂਪ ਹੈ, ਜੋ ਹਰੇਕ ਸਾਲ ਅਸੀਂ ਆਰਗੇਨਾਈਜ਼ ਕਰਦੇ ਹਾਂ ਤੇ ਆਸ ਕਰਦੇ ਹਾਂ ਵੀ ਅੱਗੇ ਤੋਂ ਵੀ ਸਾਡੀ ਟੀਮ ਇਸੇ ਤਰ੍ਹਾਂ ਹੀ ਕੰਮ ਕਰਦੀ ਰਹੂਗੀ, ਸਮਾਜ ਸੇਵਾ ਦੇ ਵਿੱਚ ਯੋਗਦਾਨ ਪਾਉਂਦੀ ਰਹੂਗੀ। ਇਹ ਅਸੀਂ ਲਾਇਨਸ ਕਲੱਬ ਰਾਜਾ ਸਾਹਿਬ ਸੇਵਾ ਸੰਸਥਾ ਦੇ ਅਸੀਂ ਸਾਰੇ ਹੀ ਮੈਂਬਰ ਹਨ। ਸਾਡੇ ਪ੍ਰਧਾਨ ਜੀ ਲਵਪ੍ਰੀਤ ਕੁਮਾਰ ਜੀ ਤੇ ਮੈਂ ਸੈਕਟਰੀ ਗਗਨਦੀਪ ਸਿੰਘ ਜੀ, ਬਲਵਿੰਦਰ ਸਿੰਘ ਜੀ ਟ੍ਰੈਜ਼ਰਰ, ਲਾਇਨ ਰਜਿੰਦਰ ਸਿੰਘ ਢੜਵਾਰ ਜੀ ਸਾਡੇ ਡਿਸਟ੍ਰਿਕਟ ਚੇਅਰਪਰਸਨ, ਇਹ ਸਾਰੀ ਹੀ ਟੀਮ ਸਹਿਯੋਗ ਦੇ ਨਾਲ ਪਿੰਡ ਕੰਗਰੌੜ, ਜੋ ਕਿ ਮੇਰਾ ਜੱਦੀ ਪਿੰਡ ਹੈ, ਉਸ ਦੇ ਵਿੱਚ ਅਸੀਂ ਹਰੇਕ ਸਾਲ ਹੀ ਇਹ ਪਿੰਡ, ਸੌਰੀ, ਕੈਂਪ ਇਹ ਆਰਗੇਨਾਈਜ਼ ਕਰਦੇ ਹਾਂ। ਨੀਅਰ ਅਬਾਊਟ ਅਸੀਂ 30 ਟੂ 40 ਯੂਨਿਟਸ ਬਲੱਡ ਦੇ ਡੋਨੇਟ ਕਰਦੇ ਹਾਂ ਜੀ ਤੇ ਨੀਅਰ ਅਬਾਊਟ 100 ਪੇਸ਼ੈਂਟਸ ਦੇ ਲਗਭਗ ਅਸੀਂ ਜਿਹੜਾ ਆਈ ਚੈੱਕਅਪ ਦਾ ਅਸੀਂ ਕਰਦੇ ਹਾਂ। ਅਸੀਂ ਆਈ ਚੈੱਕਅਪ ਕਰਕੇ ਆਪਰੇਸ਼ਨ ਦੇ ਲਈ ਹਦਾਇਤ ਦੇ ਦਿੰਦੇ ਹਾਂ। ਨਾਲੇ ਇਹ ਵੀ ਫਿਰ ਅਸੀਂ ਇਹ ਦੇਖਦੇ ਹਾਂ ਕਿ ਜੇਕਰ ਕੋਈ ਲੋੜਵੰਦ ਮਰੀਜ਼ ਹੈ, ਕਿਉਂਕਿ ਅੱਜ ਕੱਲ੍ਹ ਸਰਕਾਰੀ ਬਹੁਤ ਹੀ ਸੁਵਿਧਾਵਾਂ ਮਿਲ ਰਹੀਆਂ ਹਨ, ਜੇਕਰ ਕੋਈ ਲੋੜਵੰਦ, ਜ਼ਿਆਦਾ ਹੀ ਲੋੜਵੰਦ ਹੈ, ਜਿਹੜਾ ਨਹੀਂ ਚੱਲ ਸਕਦਾ, ਉਸ ਨੂੰ ਅਸੀਂ ਕਲੱਬ ਵੱਲੋਂ ਆਪਰੇਸ਼ਨ ਦੀ ਸੁਵਿਧਾ ਵੀ ਦਿੰਦੇ ਹਾਂ, ਨਹੀਂ ਤਾਂ ਅਸੀਂ ਮੈਡੀਸਨ ਜਿਹੜੀ ਫ੍ਰੀ ਆਫ ਕਾਸਟ ਉਹ ਜ਼ਰੂਰ ਉਪਲਬਧ ਕਰਾਉਂਦੇ। ਅੱਜ ਲਾਇਨਸ ਕਲੱਬ ਰਾਜਾ ਸਾਹਿਬ ਸੇਵਾ ਨੇ ਪਿੰਡ ਕੰਗਰੌੜ ਵਿਖੇ ਯੂਥ ਕਲੱਬ ਦੇ ਨਾਲ ਰਲ ਕੇ ਬਲੱਡ ਡੋਨੇਸ਼ਨ, ਸਾਲਾਨਾ ਬਲੱਡ ਡੋਨੇਸ਼ਨ ਕੈਂਪ ਲਗਾਇਆ। ਅਸੀਂ ਹਰੇਕ ਸਾਲ ਹੀ ਪਿੰਡ ਕੰਗਰੌੜ ਵਿੱਚ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕਰਦੇ ਹਾਂ। ਯੂਥ ਬਹੁਤ ਹੀ ਵੱਧ ਚੜ੍ਹ ਕੇ ਇਸ ਵਿੱਚ ਯੋਗਦਾਨ ਪਾਉਂਦਾ ਹੈ। ਕੁਝ ਇਸ ਪਿੰਡ ਦੀ ਸੋਚ ਅਜਿਹੀ ਹੈ, ਜੋ ਬਜ਼ੁਰਗ ਹਨ 60 ਸਾਲ ਤੋਂ ਉੱਪਰ ਵਾਲੇ ਵੀ, ਉਹ ਵੀ ਲਾਈਨ ਲਾ ਕੇ ਖੜੇ ਰਹਿੰਦੇ ਹਨ ਵੀ ਸਾਡਾ ਬਲੱਡ ਲਓ, ਫਿਜ਼ੀਕਲੀ ਫਿੱਟ ਹਾਂ, ਪਰ ਜੋ ਹਦਾਇਤਾਂ ਹਨ ਉਸ ਦੇ ਹਿਸਾਬ ਦੇ ਨਾਲ ਅਸੀਂ 60 ਸਾਲ ਤੋਂ ਉੱਪਰ ਵਾਲੇ ਦਾ ਬਲੱਡ ਨਹੀਂ ਲੈ ਸਕਦੇ। ਸਾਨੂੰ ਇਸ ਪਿੰਡ ਵੱਲੋਂ ਬਹੁਤ ਹੀ ਯੋਗਦਾਨ ਮਿਲਦਾ ਹੈ ਤੇ ਪ੍ਰੋਤਸਾਹਨ ਮਿਲਦਾ ਹੈ ਅਤੇ ਅਸੀਂ ਚਾਹੁੰਦੇ ਵੀ ਹਾਂ ਕਿ ਇਹ ਜੋ ਲਹਿਰ ਇਸ ਪਿੰਡ ਦੇ ਵਿੱਚ ਹੈ, ਇਹ ਸਾਰੇ ਏਰੀਏ ਦੇ ਵਿੱਚ, ਸਾਰੇ ਜ਼ਿਲ੍ਹੇ, ਸਾਰੇ punjab ਦੇ ਵਿੱਚ ਹੋਵੇ, ਤਾਂ ਜੋ ਇਹ ਲੋੜਵੰਦ ਜਿਹੜੀ ਚੀਜ਼ ਹੈ ਲੋੜਵੰਦ ਤੱਕ ਪਹੁੰਚ ਸਕੇ, ਕਿਉਂਕਿ ਇਸ ਨੂੰ ਅਸੀਂ ਕਿਸੇ ਤਰ੍ਹਾਂ ਵੀ ਪੈਦਾ ਨਹੀਂ ਕਰ ਸਕਦੇ। ਇਹ ਦਾਨ ਵਾਲੀ ਚੀਜ਼ ਹੈ ਤੇ ਦਾਨ ਹੀ ਕੀਤੀ ਜਾ ਸਕਦੀ ਹੈ। ਤੇ ਅਸੀਂ ਇਹ ਵੀ ਰੱਬ ਅੱਗੇ ਦੁਆਵਾਂ ਕਰਦੇ ਹਾਂ ਕਿ ਜਿਹੜਾ ਸੱਜਣ ਇਸ ਨੂੰ ਦਾਨ ਕਰਦਾ ਹੈ, ਪਰਮਾਤਮਾ ਕਰੇ ਕਿ ਉਸ ਨੂੰ ਕਦੇ ਵੀ ਸਾਰੀ ਜ਼ਿੰਦਗੀ ਇਸ ਚੀਜ਼ ਨੂੰ ਲੈਣ ਦੀ ਲੋੜ ਨਾ ਪਵੇ। ਸੋ ਇਹ ਸਾਡੇ ਪਰਮਾਤਮਾ ਅੱਗੇ ਹੱਥ ਜੋੜ ਕੇ ਬੇਨਤੀ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਪਿੰਡ ਵਾਸੀਆਂ ਦਾ, ਸਾਰੇ ਯੂਥ ਦਾ, ਸਾਰੇ ਨਗਰ ਨਿਵਾਸੀਆਂ ਦਾ, ਪੰਚਾਇਤ ਦਾ ਤੇ ਲਾਇਨਸ ਕਲੱਬ ਰਾਜਾ ਸਾਹਿਬ ਸੇਵਾ ਦੀ ਸਮੂਹ ਮੇਰੀ ਟੀਮ ਦਾ, ਜਿਨ੍ਹਾਂ ਨੇ ਉਪਰਾਲਾ ਕਰਕੇ ਇਹ ਬਲੱਡ ਕੈਂਪ ਆਰਗੇਨਾਈਜ਼ ਕੀਤਾ ਤੇ ਨਾਲ ਹੀ ਬਲੱਡ ਬੈਂਕ ਸਿਵਲ ਹਸਪੀਟਲ BANGA ਦਾ, ਜੋ ਇਸ ਨੂੰ ਪੂਰਨ ਕਰਨ ਦੇ ਵਿੱਚ ਸਾਡਾ ਸਹਿਯੋਗ ਦਿੰਦਾ ਹੈ। Thank you, ਧੰਨਵਾਦ।
ਮੇਰਾ ਨਾਮ ਜੀ ਜੋਗਾ ਸਿੰਘ, ਸਾਬਕਾ ਸਰਪੰਚ ਪਿੰਡ ਕੰਗਰੌੜ ਜੀ।
ਤੇ ਤਕਰੀਬਨ 4-5 ਸਾਲ ਤੋਂ ਸਾਡੇ ਪਿੰਡ ਵਿੱਚ ਇਹ ਖੂਨਦਾਨ ਦਾ ਜਿਹੜਾ ਕੈਂਪ ਆ ਲੱਗ ਰਿਹਾ, ਜਿਹਦੇ ਵਿੱਚ ਸਾਡੇ ਮੌਜੂਦਾ ਸਰਪੰਚ ਦਾ ਭੁਪਿੰਦਰ ਸਿੰਘ ਜੀ, ਮੈਡਮ ਹਰਪ੍ਰੀਤ ਕੌਰ, ਉਹਨਾਂ ਦਾ ਵਿਸ਼ੇਸ਼ ਉਪਰਾਲਾ ਹੁੰਦਾ। ਗਗਨਦੀਪ ਸਿੰਘ ਜੀ ਲੋਨ ਆ ਸਾਡੇ, ਉਹ ਵੀ ਬਹੁਤ ਵੱਧ ਚੜ੍ਹ ਕੇ ਇਹਨਾਂ ਕੰਮਾਂ ਕਾਰਜਾਂ ਦੇ ਵਿੱਚ ਹਿੱਸਾ ਲੈਂਦੇ ਆ। ਖੂਨਦਾਨ ਤੇ ਇੱਕ ਇਹੋ ਜਿਹਾ ਦਾਨ ਆ ਤੇ ਜਿਹਦੇ ਨਾਲ ਸੈਂਕੜੇ ਜ਼ਿੰਦਗੀਆਂ ਬਚ ਸਕਦੀਆਂ। ਤੇ ਅੱਜ ਜੋ ਹਾਲਾਤ punjab ਦੇ ਬਣ ਚੁੱਕੇ ਆ, ਦੇਖੋ ਵੀ ਸੁਲਤਾਨਪੁਰ ਦਾ ਏਰੀਆ, ਤਰਨਤਾਰਨ ਦਾ ਏਰੀਆ, ਫਾਜ਼ਿਲਕਾ, ਅਬੋਹਰ, ਫਲੱਡ ਕੁਦਰਤੀ ਆ ਚੁੱਕੇ ਆ, ਉੱਥੇ ਵੀ ਖੂਨ ਦੀ ਬਹੁਤ ਲੋੜ ਪੈਣੀ, ਕਈ ਸੈਂਕੜੇ ਜਿੰਦੜੀਆਂ ਬਚ ਜਾਣੀਆਂ। ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ ਉਪਰਾਲਾ। ਅੱਜ ਇੱਥੇ ਰਾਜਾ ਸਾਹਿਬ ਲਾਇਨ ਕਲੱਬ ਜਿਹੜਾ ਇੱਥੇ ਵਿਸ਼ੇਸ਼ ਉਪਰਾਲਾ ਕਰਕੇ ਪਹੁੰਚੇ ਆ। ਸਾਡੇ ਇੱਥੇ ਸੈਂਕੜੇ ਨੌਜਵਾਨ ਜਿਹੜੇ ਆ ਖੂਨਦਾਨ ਕਰ ਰਹੇ ਆ। ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਤੇ ਸਾਰੀ ਟੀਮ ਨੂੰ, ਤੇ ਜਿੰਨੇ ਵੀ ਇੱਥੇ ਡਾਕਟਰ ਸਾਹਿਬਾਨ, ਸਾਡੇ ਖੇਤੀਬਾੜੀ ਅਫਸਰ ਸਰਦਾਰ ਲਛਮਣ ਸਿੰਘ ਜੀ, ਉਹ ਵੀ ਪਹੁੰਚੇ ਆ ਤੇ ਹੋਰ ਵੀ ਮਾਹਰ ਡਾਕਟਰ ਪਹੁੰਚੇ ਆ। ਅਸੀਂ ਉਹਨਾਂ ਦਾ ਦਿਲ ਦੀਆਂ ਤਹਿ ਤੋਂ ਧੰਨਵਾਦ ਕਰਦੇ ਹਾਂ। ਮੈਂ ਆਪਣੇ ਵੱਲੋਂ, ਨਗਰ ਦੀ ਪੰਚਾਇਤ ਵੱਲੋਂ ਤੇ ਸਾਡੇ ਮੌਜੂਦਾ ਸਰਪੰਚ ਮੈਡਮ ਹਰਪ੍ਰੀਤ ਕੌਰ ਜੀ, ਉਹਨਾਂ ਵੱਲੋਂ ਤੁਹਾਡੇ ਸਾਰਿਆਂ ਦੇ ਇੱਥੇ ਪਹੁੰਚਣ ਤੇ ਦਿਲ ਦੀਆਂ ਤਹਿ ਤੋਂ ਧੰਨਵਾਦ। ਜੀ ਆਇਆਂ ਕਹਿੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਡਾਕਟਰ ਤੇਜਿੰਦਰਪਾਲ ਸਿੰਘ ਹੈ, ਮੈਂ ਬਲੱਡ ਬੈਂਕ ਇੰਚਾਰਜ ਹਾਂ ਸਿਵਲ ਹਸਪੀਟਲ ਬੰਗਾ। ਨਹੀਂ, ਜਿਹੜੇ ਰੇਅਰ ਹੁੰਦੇ ਆ ਉਹ ਸਾਨੂੰ ਘੱਟ ਚਾਹੀਦੇ ਹੁੰਦੇ ਆ, ਪਰ ਜਿਹੜੇ ਨੈਗੇਟਿਵ ਗਰੁੱਪ ਜਿੰਨੇ ਵੀ ਹੈਗੇ ਆ ਉਹ ਰੇਅਰ ਗਰੁੱਪ ਹੁੰਦੇ ਆ। ਰੇਅਰ ਮਤਲਬ ਆਪਾਂ ਨੂੰ ਉਹਦੇ ਵੀ ਘੱਟ ਆ, ਸਾਨੂੰ ਰਿਕੁਆਇਰਮੈਂਟ ਵੀ ਉਹਦੀ ਘੱਟ ਹੁੰਦੀ ਹੈ।
ਲਾਈਵ ਚੜਾਉਣੇ ਚਾਹੀਦੇ ਜਿਹੜੇ ਜਿਸ ਵੇਲੇ ਮਤਲਬ ਮਰੀਜ਼ ਦਾਖਲ ਹੁੰਦੇ ਰੇਅਰ ਗਰੁੱਪ ਜਿਹੜੇ ਆ?
ਨਹੀਂ, ਇੱਕ ਇੱਕ ਦੋ ਦੋ ਗਰੁੱਪ ਸਾਡੇ ਕੋਲ ਸਾਰੇ ਨੈਗੇਟਿਵ ਪਏ ਹੁੰਦੇ ਆ। ਹਾਂਜੀ, ਬਾਕੀ ਅਸੀਂ ਸਾਡੇ ਕੋਲ ਜਿਹੜੀ ਡੋਨਰਸ ਦੀ ਡਾਇਰੈਕਟਰੀ ਹੁੰਦੀ ਹੈ ਨੈਗੇਟਿਵ ਗਰੁੱਪਸ ਦੀ, ਜੇ ਕੋਈ ਲਾਈਫ ਸੇਵਿੰਗ ਕੋਈ ਬੰਦਾ ਆ ਜਾਵੇ ਤਾਂ ਅਸੀਂ ਉਸੇ ਵੇਲੇ ਕਾਲ ਫੋਨ ਨੰਬਰ ਤੇ ਕਰ ਲਈਦਾ ਹੈ, ਤਾਂ ਉਹ ਬੰਦੇ ਆ ਕੇ ਦੇ ਜਾਂਦੇ, ਤਾਂ ਅਸੀਂ ਤਿਆਰ ਕਰਕੇ ਦੇ ਦਿੰਦੇ।
ਅੱਜ ਕਿਹੜੇ ਪਿੰਡ ਕੈਂਪ ਲਾਇਆ?
ਅੱਜ ਆਪਾਂ ਕੰਗਰੋੜ, ਪਿੰਡ ਕੰਗਰੋੜ। 25 ਤੋਂ 30 ਯੂਨਿਟ ਜਿਹੜੇ ਕਿ ਆਰਗੇਨਾਈਜ਼ਰ ਸਾਨੂੰ ਕਹਿ ਰਿਹਾ ਕਿ ਮਿਨੀਮਮ ਸਾਨੂੰ ਦੇ ਕਰਨਗੇ, ਬਾਕੀ ਵੱਧ ਵੀ ਹੋ ਸਕਦੇ ਆ, ਇਹ ਤਾਂ ਕੈਂਪ ਚੱਲ ਰਿਹਾ ਹੈ। ਦੇਖੋ ਜੀ, ਜੇ ਅਸੀਂ ਬਲੱਡ ਬੈਂਕ ਦੇ ਅੰਦਰ ਹੀ ਲਾਈਏ ਫਿਰ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਜੇ ਅਸੀਂ ਪੂਰੀ ਟੀਮ ਲੈ ਕੇ ਬਾਹਰ ਜਾਂਦੇ ਹਾਂ ਤਾਂ ਮਿਨੀਮਮ 25 ਤੋਂ 30 ਤਾਂ ਹੋਣੇ ਚਾਹੀਦੇ।
ਮੇਰਾ ਨਾਮ ਲਵਦੀਪ ਕੁਮਾਰ, ਮੈਂ ਲਾਇਨਸ ਕਲੱਬ ਰਾਜਾ ਸਾਹਿਬ ਦਾ ਇਸ ਵੇਲੇ ਮੌਜੂਦਾ ਪ੍ਰੈਜ਼ੀਡੈਂਟ ਹਾਂ। ਅੱਜ ਅਸੀਂ ਪਿੰਡ ਕੰਗਰੌੜ ਦੇ ਵਿੱਚ ਲਾਇਨਸ ਕਲੱਬ ਸਾਰੇ ਮੈਂਬਰਾਂ ਦੀ ਸਹਾਇਤਾ ਦੇ ਨਾਲ ਅਸੀਂ ਕੈਂਪ ਆਰਗੇਨਾਈਜ਼ ਕੀਤਾ, ਜਿਸ ਦੇ ਵਿੱਚ ਅਸੀਂ ਆਈਜ਼ ਚੈੱਕਅਪ ਕਰ ਰਹੇ ਹਾਂ ਤੇ ਔਰ ਬਲੱਡ ਡੋਨੇਸ਼ਨ ਦਾ ਕੈਂਪ ਲਗਾ ਰਹੇ ਹਾਂ।
ਅਸੀਂ ਹਰ ਸਾਲ ਇਸ ਕਲੱਬ ਦੇ ਤਹਿਤ ਵਾਤਾਵਰਣ ਦੇ ਸੰਬੰਧ ਵਿੱਚ ਕੈਂਪ ਲਗਾਉਂਦੇ ਹਾਂ, ਜਿਸ ਦੇ ਵਿੱਚ ਅਸੀਂ ਪਲਾਂਟੇਸ਼ਨ ਕਰਵਾਉਂਦੇ ਹਾਂ ਹਰ ਸਾਲ। ਅਸੀਂ ਪਿਛਲੇ ਸਾਲ ਇਸ ਦੇ ਵਿੱਚ ਕਲੱਬ ਦੇ ਤਹਿਤ 8000 ਬੂਟੇ ਲਗਵਾਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਇਨ ਕਲੱਬ ਰਾਜਾ ਸਾਹਿਬ ਸੇਵਾ ਸਾਡੇ ਬਹੁਤ ਹੀ ਵਧੀਆ ਉਪਰਾਲਾ ਕੀਤਾ, ਜੋ ਕਿ ਅੱਜ ਇਨੀ ਬਲੱਡ ਕੈਂਪ ਪਿੰਡ ਕੰਗਰੌੜ ਦੇ ਵਿੱਚ ਲਾਇਆ ਗਿਆ, ਆਈ ਕੈਂਪ ਤੇ ਨਾਲ ਦੋਨੋਂ ਕੈਂਪ ਇਹ ਅੱਜ ਸਮੂਹ ਚੱਲਦੇ ਪਏ ਨੇ। ਬਹੁਤ ਹੀ ਵਧੀਆ ਲੱਗਾ ਕਿ ਖੂਨਦਾਨ ਮਹਾਨਦਾਨ, ਇਹ ਜਿਹੜਾ ਖੂਨਦਾਨ ਹੈ, ਇਹ ਬਹੁਤ ਹੀ ਵੱਡਾ ਦਾਨ ਹੈ। ਇਹ ਨਾਲ ਦਾ ਦਾਨ ਕੋਈ ਨਹੀਂ ਮੰਨਿਆ ਜਾਂਦਾ। ਇਹ ਉਸ ਟਾਈਮ ਪਤਾ ਲੱਗਦਾ ਜਦੋਂ ਕਿ ਸਾਡਾ ਕੋਈ ਨਜ਼ਦੀਕੀ ਪੇਸ਼ੈਂਟ ਕੋਈ ਹਸਪਤਾਲ ਦੇ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਹੋਵੇ, ਉਸ ਵੇਲੇ ਇਸ ਖੂਨ ਦੀ ਸਾਨੂੰ ਅਹਿਮੀਅਤ ਦਾ ਪਤਾ ਲੱਗਦਾ। ਮੈਂ ਸਾਰੇ ਆਏ ਹੋਏ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਖੂਨਦਾਨ ਕਰੋ ਅਤੇ ਲੋਕਾਂ ਦੇ ਜਿਹੜੇ ਕੋਈ ਕਿਸੇ ਵੀ ਤਰ੍ਹਾਂ ਦੇ ਪੇਸ਼ੈਂਟ ਹਸਪਤਾਲ ਦੇ ਵਿੱਚ ਜਿਹੜੇ ਲੋੜੀਂਦੇ ਹੋਣ, ਉਹਨਾਂ ਦੀ ਸਹਾਇਤਾ ਕੀਤੀ ਜਾ ਸਕੇ। ਬਹੁਤ ਵਧੀਆ ਉਪਰਾਲਾ ਆ। ਰਾਜਾ ਸਾਹਿਬ ਸੇਵਾ ਬਹੁਤ ਹੀ ਵਧਾਈ ਦੇ ਪਾਤਰ ਹੈ। ਮੈਂ ਲਾਇਨ ਕਲੱਬ ਨਵਾਂਸ਼ਹਿਰ ਐਕਟਿਵ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਦਾਂ ਦੇ ਪ੍ਰੋਜੈਕਟ ਲਾਉਂਦੇ ਰਹਿਣ, ਜੋ ਕਿ ਸਮਾਜ ਨੂੰ ਸੇਧ ਦਿੰਦੇ ਰਹਿਣ। ਔਰ ਮੈਂ ਇੱਕ ਮੈਸੇਜ ਯੂਥ ਨੂੰ ਵੀ ਦੇਣਾ ਚਾਹੁੰਦਾ ਕਿ ਯੂਥ ਵੀ ਇਸ ਕੰਮ 'ਚ ਬਹੁਤ ਅੱਗੇ ਆਵੇ, ਤਾਂ ਕਿ ਸਾਨੂੰ ਬਹੁਤ ਬਲੱਡ ਦੀ ਲੋੜ ਹੈ। ਇਸ ਤਰ੍ਹਾਂ ਬਲੱਡ ਦਾਨ ਕਰਦੇ ਰਹਿਣ ਤੇ ਸਾਡੇ ਸਮਾਜ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿੰਦਰ ਸਿੰਘ। ਗਿਣਤੀ ਕੋਈ ਨਹੀਂ ਜੀ। ਹਾਂਜੀ, ਆਪਣਾ ਬਲੱਡ ਕਿਸੇ ਦੇ ਕੰਮ ਆ ਜਾਊ ਜੀ।
ਕਿਸੇ ਨੂੰ ਵੀ ਇਹਦਾ ਬਲੱਡ ਦੀ ਦਿੰਦੇ ਆ?
ਹਾਂਜੀ।
ਕਿਸੇ ਨੂੰ ਦਿੱਕਤ ਤਾਂ ਨਹੀਂ ਹੈ ਕਿਸੇ ਨੂੰ ਲੈ ਕੇ ਦੇਣ ਵਾਸਤੇ?
ਨਹੀਂ। ਇਹ ਬੰਗਿਆਂ ਮਿਲ ਜਾਂਦਾ ਨਾ।